ਜੀ ਆਪਣਾ ਨਾਮ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਦੀਪ ਸਿੰਘ ਗੁਰਦਰਾ ਪਾਸ਼ੀ ਦਸਵੀਂ ਆਕਾਸ਼ ਹੈ ਮੈਨੂੰ ਸੰਗਤ ਨੇ ਸਰਬਸੰਮਤੀ ਦੇ ਨਾਲ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਮੈਨੂੰ ਸੰਪੀ ਆ ਮੈਂ ਆਪਣੀ ਤਨਦੇਹੀ ਦੇ ਨਾਲ ਨਿਮਰਤਾ ਦੇ ਨਾਲ ਸੰਜਮ ਦੇ ਨਾਲ ਸੇਵਾ ਨਿਭਾਵਾਂਗਾ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਾਂਗਾ ਸਮੂਹ ਕਲੋਨੀ ਕਮੇਟੀ ਨੂੰ ਨਾਲ ਲੈ ਕੇ ਚੱਲਾਂਗਾ ਜਿੱਥੇ ਮੇਰੀ ਕਿਤੇ ਗਲਤੀ ਲੱਗੇਗੀ ਮੈਨੂੰ ਸੰਗਤ ਜਿਹੜੀ ਉਹ ਮੈਨੂੰ ਬਰਖਾਸਤ ਕਰ ਸਕਦੇ ਫੈਸਲਾ ਲਿਆ ਜਾਊਗਾ ਗੁਰਦੁਆਰਾ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਕੋਈ ਅਸੀਂ ਕਰਾਉਣੇ ਆ ਗੁਰਪੁਰਪੁਰਪ ਮਨਾਉਣੇ ਆ ਉਹ ਸੰਗਤ ਦੀ ਸਹਿਮਤੀ ਦੇ ਨਾਲ ਹੀ ਕੀਤਾ ਜਾਵੇਗਾ ਤੇ ਜਦੋਂ ਅਸੀਂ ਗੁੱਲ ਖੋਲ੍ਹਣੀ ਆ ਉਹ ਸੰਗਤ ਦੀ ਸਹਿਮਤੀ ਨਾਲ ਪੂਰਾ ਹਿਸਾਬ ਦਾ ਦੱਸ ਕੇ ਫਿਰ ਇਹ ਅਗੋਕਾਰ ਜਿਹੜੋ ਵੀ ਕਰਨਾ ਅਸੀਂ ਆਮਦਨ ਔਰ ਖਰਚ ਦਾ ਹਿਸਾਬ ਦਾ ਜਿਹੜਾ ਸੰਗਤ ਨੂੰ ਮਹੀਨੇ ਤੋਂ ਮਹੀਨੇ ਵਿੱਚ ਦਿੱਤਾ ਜਾਵੇ ਪਾਰਦਰਸ਼ੀ ਰਹਿ ਜਾ ਜ਼ਰਾ ਫਿਰ ਕੁਝੇ ਬਿਲਕੁਲ ਮੈਂ ਜਿਸ ਡਿਪਾਰਟਮੈਂਟ ਚ ਰਿਟਾਇਰ ਹੋਇਆ ਉਸ ਵਿੱਚ ਹਰੇਕ ਚੀਜ਼ ਜਿਹੜੀ ਨਹੀਂ ਪਾਰਦਰਸ਼ੀ ਹੁੰਦੀ ਆ ਇਸ ਕਰਕੇ ਜੋ ਮੇਰਾ ਸੁਭਾਅ ਹੈਗਾ ਮੈਂ ਸੰਗਤ ਤੋਂ ਬਗੈਰ ਬਿਲਕੁਲ ਜ਼ੀਰੋ ਆ ਮੇਰੇ ਕੱਲਿਆਂ ਦੀ ਕੋਈ ਹیثیت ਨਹੀਂ ਹੈਗੀ ਜੋ ਸੰਗਤ ਮੈਨੂੰ ਹੁਕਮ ਕਰੇਗੀ ਸਮੇਂ ਤੇ ਸਮੇਂ ਮੈਂ ਉਹ ਧੰਦੇ ਦੇ ਨਾਲ ਨਿਭਾਵਾਂਗਾ ਸਰਬਸੰਗੋਣੀ ਵੇਲ ਕੋਈ ਵੇਲ ਕੋਈ ਅਬੇ ਕੋਈ ਸੰਗਤ ਕਿੰਨੀ ਬੈਠੀ ਆ ਤੇ ਅਸਾਸ਼ਮ ਦੀ ਸੰਗਤ ਆ ਸੰਗਤ ਦੀ ਪ੍ਰਵਾਨ ਪ੍ਰਵਾਨਗੀ ਨਾਲ ਪਹਿਲਾਂ ਸੀ ਕਿ ਕੀਤਾ ਜਿਹੜੇ ਜਦੋਂ ਮੇਰੀ ਮਤਲਬ ਕਿ ਮੈਨੂੰ ਜਿੰਮੇਵਾਰੀ ਤੇ ਸੰਪਲ ਲੱਗੇ ਸੀ ਤੇ ਹੁਕਮ ਨਮਾ ਲਿਆ ਗਿਆ ਨਾ ਅਰਦਾਸ ਕੀਤੀ ਗਈ ਆ ਹੁਕਮਨਾਮਾ ਲਿਆ ਗਿਆ ਫੇ ਮਤਲਬ ਕਿ ਹੁਮਨਤ ਤੋਂ ਬਾਅਦ ਮਗਰ ਕਹਿੰਦੇ ਸਿਵਾ ਸੰਭਾਲ ਦੇ ਕਮੇਟੀ ਬਣਾਈ ਸਾਰੀ ਜੋ ਵੀ ਕਮੇਟੀ ਕਹੇਗੀ ਤਾਂ ਇਹ ਆਪਣਾ ਸੰਗਤ ਹੁਕਮ ਕਰੇਗੀ ਉਸੇ ਤਰ੍ਹਾਂ ਕਮੇਟੀ ਦਾ ਸਾਡਾ ਆਪਸੇ ਬਹੁਤ ਪਿਆਰ ਹੈਗਾ ਕੋਈ ਸੀਨੀਅਰ ਹੈ ਕੋਈ ਜੂਨੀਅਰ ਆ ਸਾਰੇ ਜ਼ਿੰਮੇਵਾਰ ਸੀਟਾਂ ਤੋਂ ਜੋਬ ਤੋਂ ਰਿਟਾਇਰ ਹੋਏ ਨੇ ਬੜੇ ਪ੍ਰੇਮ ਵਾਲੇ ਹੈਗੇ ਨੇ ਸਾਡੇ ਜੀ ਡਿਵੈਲਪਮੈਂਟ ਹੋਣ ਵਾਲੀਆਂ ਨੇ ਅਜੇ ਮੈਂ ਨਹੀਂ ਦੱਸ ਸਕਦਾ ਕਿਉਂ ਅਜੇ ਅਸੀਂ ਉਹ ਤਾਂ ਨਹੀਂ ਸੰਭਾਲਿਆ ਅੱਜ ਮਤਲਬ ਪ੍ਰੋਪਰ ਹਾਂ ਅੱਜ ਅਸੀਂ ਸੰਗਤ ਨੂੰ ਪਰਵਾਣਗੀ ਲਈ ਆ ਗੋਲੂ ਖੋਲਣ ਦੀ ਤੇ ਅਸੀਂ ਕਿਸੇ ਦਿਨ ਇੰਦਾ ਚੁਗਲੀ ਨਹੀਂ ਕਰਨੀ ਪਹਿਲੇ ਪ੍ਰਧਾਨ ਦੇ ਜੋ ਮਾੜਾ ਸੀ ਚੰਗਾ ਸੀ ਜੋ ਉਹਨੇ ਸੇਵਾ ਨਿਭਾਈ ਆ 17 ਸਾਲ ਉਹਨੇ ਸੇਵਾ ਨਿਭਾਈ ਆ ਤੇ ਮੰਦਾ ਚ ਚੰਗਾ ਕੀਤਾ ਉਹਦੀ ਉਹਦੀ ਝੋਲੀ ਚ ਰਹਿਣਾ ਜੋ ਅਸੀਂ ਕਰਾਂਗੇ ਉਹ ਗਲਤ ਕੰਮ ਕਰਾਂਗੇ ਉਹ ਸਾਡੀ ਝੋਲੀ ਚ ਪੈ ਜਾਣਾ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਤੇ ਇਹ ਕਲੋਨੀ ਦਾ ਫੈਸਲਾ ਹੈਗਾ ਸੰਗਤ ਦਾ ਫੈਸਲਾ ਇਨੂੰ ਘਰ ਬੈਠ ਕੇ ਨੇ ਜਿੱਠੀਏ ਪਰ ਉਹ ਥੋੜਾ ਜਿਆ ਨਾ ਜਿਆਦਾ ਗਲਤ ਹੋ ਗਿਆ ਚਲੋ ਜੋ ਉਹਨੇ ਕੀਤਾ ਨਿੰਦ ਚੋ ਗਿਆ ਸੰਗਤ ਨੇ ਬੜੀ ਨਿੰਦਿਆ ਕੀਤੀ ਬਹੁਤ ਨਿੰਦਿਆ ਕੀਤੀ ਉਹਦੀ ਕਿ 12 ਬੰਦੇ ਲਿਆ ਕੇ ਤੇ ਗੋਦਾਰਾ ਸਾਹਿਬ ਤੇ ਜਸਟ ਇੱਕ ਕਬਜ਼ਾ ਕਰਨਾ ਚਾਹੁੰਦਾ ਸੀਗਾ 17 ਸਾਲ ਸੇਵਾ ਕਰਕੇ ਵੀ ਜੇ ਬੰਦੇ ਤੇ ਨਿਮਰਤਾ ਨਹੀਂ ਆਈ ਪਿਆਰ ਨਹੀਂ ਹੈ ਮੇਰਾ ਖਿਆਲ ਹੈ ਵੀ ਜ਼ਿੰਦਗੀ ਪਰ ਪਿਆਰ ਨਹੀਂ ਆਏਗਾ ਜੇ ਗੁਰੂ ਸਾਹਿਬ ਤੋਂ ਦੀ ਸਿੱਖਿਆ ਤੇ ਉਹ ਲੈਣਾ ਹੁੰਨੇ ਆ ਨਾ ਇਹ ਸਾਡੇ ਕਾਮ ਕ੍ਰੋਧ ਲੋਭ ਹੰਕਾਰ ਜਿਹੜੇ ਦੂਰ ਹੋ ਜਾਣ ਜੇ ਉਹ ਨਹੀਂ ਦੂਰ ਹੋਏ ਤੇ ਫਿਰ ਮੇਰਾ ਖਿਆਲ ਹੈ ਕਿ 17 ਸਾਲ ਭਾਵੇਂ ਸਾਰੇ 17 ਜਨਮਾਂ ਜੇ ਬੰਦਾ ਉਹਦੇ ਦੂਰ ਨਹੀਂ ਹੋ ਸਕਦੇ ਜਿਸ ਬੰਦੇ ਦੇ ਇਹ ਔਗਣ ਜਿਹੜੀ ਦੂਰ ਹੀ ਨਾ ਉਸੇ ਗੁਰਦਾਨ ਦੇ ਘਰੋਂ ਉਹ ਦਿਖਦੇ ਪੂਰੀ ਨਹੀਂ ਪੈ ਸਕਦੇ ਇਹ ਬੜੀਆਂ ਉਦਾਹਰਨ ਹੈਗੀਆਂ ਚਲੋ ਉਸ ਪਾਸੇ ਨਹੀਂ ਜਾਂਦੇ ਅਸੀਂ ਸਾਡੀ ਬੇਨਤੀ ਆ ਉਹਨੂੰ ਵੀ ਬੇਨਤੀ ਆ ਵੀ ਅਸੀਂ ਇੱਕ ਕਲੋਨੀ ਦੇ ਵਿੱਚ ਰਹਿਣਾ ਭੈਣ ਭਰਾ ਬਣ ਕੇ ਆਪਸੀ ਪਿਆਰ ਨਭਾਈਏ ਕਿਉਂ ਦੁੱਖ ਸੁੱਖ ਵੇਲੇ ਸਾਡੇ ਆਂਢ ਗੁਆਂਢ ਦੀ ਹੀ ਹੈਗੇ ਸਾਰੇ ਦੁੱਖ ਸੁੱਖ ਵੇਲੇ ਇਕੱਠਿਆਂ ਰਹੀਏ ਚਲੋ ਮੈਨੂੰ ਵੀ ਲੋੜ ਪੈ ਸਕਦੀ ਉਹਨਾਂ ਨੂੰ ਲੋੜ ਪੈ ਸਕਦੀ ਆ ਇਸ ਕਰ ਮੇਰੀ ਉਹਨੇ ਬੇਨਤੀ ਹੈਗੀ ਆ ਮੈਂ ਸਟੇਜ ਤੇ ਵੀ ਅੱਗੇ ਕਿਹਾ ਸੀਗਾ ਕਿ ਸਾਡੀ ਕੋਈ ਉਹ ਤਾਂ ਨਾ ਕੋਈ ਰੰਜਿਸ਼ ਨਹੀਂ ਹੈਗੀ ਉਹ ਬੇਸ਼ੱਕ ਦੀ ਕਰੇ ਬਾਰੋਂ ਬੰਦੇ ਲਿਆਵੇ ਤੇ ਫਿਰ ਅਸੀਂ ਮਤਲਬ ਕਿ ਉਹਦੇ ਵਿਰੋਧਾ ਕਰਾਂਗੇ ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਯਾਰ ਕਿ ਤੁਸੀਂ ਇਹ ਸੇਵਾ ਨਿਭਾਉਣੀ ਆ ਹਾਂ ਜੇਕਰ ਮਤਲਬ ਉਹ ਕਹਿੰਦਾ ਕਿ ਅਸੀਂ ਕਬਜ਼ਾ ਕਰਨਾ ਵਾ ਗੁਰਦੁਆਰਾ ਸਾਹਿਬ ਤੇ ਉਹ ਸੰਗਤ ਨਹੀਂ ਹੋਣ ਦੇ ਕਿਸੇ ਸੂਰਤ ਵਿੱਚ ਹੋਣ ਦੇਵੇ ਇਹ ਸਾਡਾ ਮਤਲਬ ਕਿ ਬੁਲਮਾਰ ਇਹਦੇ ਹਜ਼ੂਰੀ ਚ ਹੀ ਕਹਿ ਰਹੇ ਆ ਕਿ ਸੰਗਤ ਨੂੰ ਜੋ ਵੀ ਕਰਨਾ ਪਏਗਾ ਨਾ ਸੰਗਤ ਹਾਜ਼ਰ ਆ ਇਹ ਮੇਰੀ ਬੇਨਤੀ ਆ ਬਾਕੀ ਹੀ ਪੂਰੀ ਤਾਂਦੇ ਦੇ ਨਾਲ ਪਿਆਰ ਦੇ ਨਾਲ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਤਾਂਦੇ ਦੇ ਨਾਲ ਲਿਬਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਲਾਤੀ ਗੱਲ ਇੱਕ ਮਿੰਟ ਹਾਂਜੀ ਬਾਬਾ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਦੇਵ ਸਿੰਘ ਕੰਗਾ ਆਪਣਾ ਸਰਦਾਰ ਪਰਬਤ ਕਮੇਟੀ ਦਾ ਮੈਂਬਰ ਜਿਹੜੀ ਏਰੀਆ ਹਾਂਜੀ ਆਕਾਸ਼ ਹੈ ਵੀ ਨਹੀਂ ਉਹ ਦਰਨ ਵਾਲਾ ਤੇ ਬਾਦੀ ਸਰਦਾਰ ਹਰਦੀਪ ਸਿੰਘ ਉਹ ਪਾਰਾਏ ਨੂੰ ਸੰਗਤ ਦੀ ਪ੍ਰਵਾਨਗੀ ਨਾਲ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ 4 ਤਰੀਕ ਦੇ ਐਤਵਾਰ ਨੂੰ ਇਹ ਗਗਨ ਸਾਹਿਬ ਨਾਲ ਗੱਲ ਹੋਈ ਸੀ ਤੇ ਗਗਨ ਸਾਹਿਬ ਨੇ ਕਿਹਾ ਵੀ ਮੇਰਾ ਰਜ਼ਾਈ ਨਾ ਤੇ ਤੁਸੀਂ ਸੰਗਤ ਕੋ ਪ੍ਰਵਾਨੀ ਲੈ ਕੇ ਆਪਣੀ ਕਮੇਟੀ ਚੁਣ ਲਓ ਤੇ ਫਿਰ ਗੱਲ ਅਗਲੇ ਐਤਵਾਰ ਤੇ ਰੱਖ ਲਈ ਜਿਹੜਾ ਪਰਸੋਂ ਐਤਵਾਰ ਨੂੰ ਗਿਆ ਉਹ ਤਾਂ ਐਤਵਾਰ ਨੂੰ ਸੰਗਤ ਸਾਰੀ ਇਕੱਠੀ ਹੋਈ ਆ ਸੰਗਤ ਇਕੱਠੀ ਹੋਈ ਆ ਤੇ ਇਹਨੇ ਗਗਨਜੀਤ ਨੇ ਕੀਤਾ ਵੀ ਇਹਨੇ ਕਾਲ ਤਰ੍ਹਾਂ ਸਾਹਬ ਤੋਂ ਬੰਦੇ ਲੈ ਆਂਦੇ ਨਾਲ ਚਾਰ ਪੰਜ ਦਿਆਂਗ ਲੈ ਆਂਦੇ ਨਾਲ ਉਹਨੇ ਹਥਿਆਰ ਲੈ ਆਂਦੇ ਆ ਇੱਥੇ ਆਣ ਕੇ ਤੇ ਬਹਿ ਗਏ ਆ ਸੰਗਤ ਕੋਈ ਨਹੀਂ ਬੋਲੀ ਕਿਸੇ ਨੇ ਬੋਲਿਆ ਮਰੋਂ ਕਹਿੰਦੇ ਆ ਜੀ ਇਹ ਮੈਗ ਫੜਾਓ ਉਹਨਾਂ ਦੇ ਨਾਲ ਕੋਈ ਜ਼ਹੀਦਾਰ ਵੀ ਆਇਆ ਐ ਸਾਨੂੰ ਨਾਂ ਨੂੰ ਤੇ ਆਉਂਦਾ ਨਹੀਂ ਗੱਲ ਤੇ ਇਹ ਜ਼ਹੀਦਾਰ ਨੂੰ ਮੈਂ ਵੀ ਭਾਜੀ ਗੱਲ ਇੱਕ ਬੇਨਤੀ ਆ ਜ਼ਹੀਦਾਰ ਜੀ ਕਿ ਬਾਹਰ ਦਾ ਬੰਦਾ ਐ ਸਾਡੀ ਕਲੋਨੀ ਦਾ ਮਸਲਾ ਆ ਇਕ ਕਲੋਨੀ ਨਹੀਂ ਜਿੱਥੇ ਕਲੋਨੀ ਦੀ ਸ਼ਖਤ ਜਿਹਨੂੰ ਪਰਵਾਣਗੀ ਦੇਵੇ ਦੇ ਦੇ ਉਹਨਾਂ ਨੂੰ ਦਿੰਦੀ ਹੈ ਤੇ ਉਹਨਾਂ ਨੂੰ ਦੇ ਦੇ ਸਾਨੂੰ ਪਰਵਾਣਗੀ ਦੀ ਸਾਨੂੰ ਦੇ ਦੇ ਸਾਨੂੰ ਕੋਈ ਰਾਜੀ ਸਾਡੀ ਗੱਗਨਾ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਸਾਡਾ ਛੋਟਾ ਭਰਾ ਵਾ ਹੋ ਤੇ ਬਾਕੀ ਸਾਰੇ ਜਿਹੇਦਾਰੀ ਸਾਡੀ ਇੱਕ ਬੇਨਤੀ ਆ ਤੁਸੀਂ ਬਾਹਰ ਦੇ ਬੰਦੇ ਜੇ ਤੁਸੀਂ ਨਹੀਂ ਬੋਲਣਾ ਇੱਥੇ ਕਹੋਗੇ ਫੇਰ ਜੇ ਤੁਸੀਂ ਬੋਲੋਗੇ ਪੋਲੀਟੀਕਲ ਮਸਲਾ ਹੋਊਗਾ ਜਾਂ ਕੋਈ ਹੋਰ ਮਸਲਾ ਹੋਊਗਾ ਤੇ ਇਹ ਸਾਨੂੰ ਵੀ ਦਿਖਦਾ ਹੋਊਗਾ ਤੇ ਤੁਹਾਨੂੰ ਵੀ ਦਿਖਦਾ ਹੋਊਗਾ ਤੇ ਇਹ ਕਹਾਂਗੇ ਤੁਸੀਂ ਮਿਹਰਬਾਨੀ ਕਰਕੇ ਤੁਸੀਂ ਸਾਡੀ ਕਮੇਟੀ ਦੇ ਚੋਣ ਦੇ ਵਿੱਚ ਨਾ ਆਓ ਚਲੋ ਨਹੀਂ ਬੋਲੇ ਇਹੇ ਬਾਹਰ ਜਾ ਕੇ ਸਲਾਮਾਗਾ ਤੇ ਫੇਰ ਮੈਂ ਗਗਨੂ ਗਗਨੂ ਫੇਰ ਮੈਂ ਕਿਹਾ ਬਾਹਰ ਜਾ ਕੇ ਮੈਂ ਬੈਠ ਰਿਹਾ ਮੈਂ ਕਿਹਾ ਗਗਨ ਜੀ ਤੁਸੀਂ ਕਹਿੰਦੇ ਹੋ ਸੰਗਤ ਕੋ ਪ੍ਰਵਾਨਗੀ ਲੈ ਲਓ ਹੁਣ ਸੰਗਤ ਨੇ ਬੀਬੀਆਂ ਵੀ ਸਾਰੀਆਂ ਨੇ ਸਾਡੇ ਮਗਰਾਂ ਤੇ ਬੰਦੇ ਵੀ ਸਾਰੇ ਸਾਡੇ ਸੰਗਤ ਟੋਟਲ ਸਾਡੇ ਮਗਰਿਆ ਤੇ ਮੈਂ ਜੇ ਕੋਈ ਤੁਹਾਡੇ ਮਗਰ ਹੈਗਾ ਬੰਦਾ ਜੇ ਬੀਬੀ ਤੇ ਇੱਥੇ ਲਿਆ ਆਏ ਹੋਣ ਇੱਥੇ ਪਿੱਛੇ ਆਪ ਤੁਸੀਂ ਪੇਸ਼ ਕਰੋ ਆਪਣੀ ਆਪਣੀ ਸੰਗਤ ਪੇਸ਼ ਕਰੋ ਤੇ ਉਹਨਾਂ ਦਾ ਨਾਮ ਨੂੰ ਦਿਖਾਓ ਉਧਰੋਂ ਅਸੀਂ ਆਪਣਾ ਨਾਮ ਆਪਾਂ ਆਪਣੇ ਲਿਖਾ ਦਿੰਨੇ ਆ ਤੇ ਦੱਸੋ ਪੇਠਾਂ ਗੋਡਿਆਂ ਦੇ ਮੂੰਹ ਲੈ ਲਿਆ ਕੋਈ ਗੱਲੀ ਨਾ ਕਰੇ ਤੇ ਚੁੱਕ ਬੋਲੇ ਜੇ ਉਹਦਾ ਮਰ ਬੰਦਾ ਜੇ ਨਹੀਂ ਹੁਣ ਵੀ ਇੱਥੇ ਆਇਆ ਵਾ ਤੇ ਸੰਗਤ ਬੋਲਣ ਲੱਗਾ ਸੰਗਤ ਨੇ ਸੰਗਤ ਨੇ ਕਿਹਾ ਪਹਿਲਾਂ ਸੰਗਤ ਤੋਂ ਪ੍ਰਵਾਨਗੀ ਲਓ ਜੇ ਬੋਲਣ ਸੰਗਤ ਕਹਿੰਦੀ ਵੀ ਨਹੀਂ ਨਹੀਂ ਇਹਨੂੰ ਬੋਲਣ ਦਾ ਕੋਈ ਹੱਕ ਨਹੀਂ ਇਹਨੂੰ ਪ੍ਰਧਾਨ ਬਣ ਦੇਈ ਦੀਗੇ ਤੇ ਫੇਰ ਚਲਾ ਗਿਆ ਹੁਣ ਸੰਕਲਪਤੀ ਨਾਲ ਹਰਦੀਪ ਹੁਣ ਹਰਦੀਪ ਸਿੰਘ ਨੂੰ ਸਰਬਸੰਮਤੀ ਨਾਲ ਆਪਣਾ ਪ੍ਰਧਾਨ ਚੁਣਿਆ ਗਿਆ ਹੁਣ ਇਹ ਵੀ ਗੱਲ ਇਥੋਂ ਇਹ ਕਿ ਉਹ ਚਾਰਜ ਨਹੀਂ ਦੇ ਰਿਹਾ ਸਾਨੂੰ ਧੱਕੇਸ਼ਾਈ ਕਰ ਰਿਹਾ ਚਾਰਜ ਨਹੀਂ ਦੇ ਰਿਹਾ ਤੇ ਚਾਰਜ ਧੋਣ ਕਰਕੇ ਤੇ ਫੇਰ ਸਰ ਪ੍ਰਵਾਨਗੀ ਅੱਜ ਫੇਰ ਦੁਬਾਰਾ ਲਈ ਸੰਗਤ ਕੋਲ ਇਹ ਸੰਗਤ ਜੀ ਉਹ ਚਾਬੀਆਂ ਨਹੀਂ ਦੇਣ ਦੇ ਸਾਨੂੰ ਨਾ ਕੋਈ ਚਾਰਜ ਦੇਣ ਦੇ ਆ ਸੰਗਤ ਨੇ ਕਹਿਤਾ ਵੀ ਤੁਸੀਂ ਗੋਲਕ ਖਲਾਡੋ ਇਸ ਸਾਰੀ ਸੰਗਤ ਦੀ ਹਾਜ਼ਰੀ ਵਿੱਚ ਪੈਸੇ ਗਿਣ ਦਿੱਤੇ ਜਾਣਗੇ ਜਿੱਥੇ ਸਖ ਹੁਕਮ ਹੋ ਸੰਗਤ ਹੁਕਮ ਕਰੇਗੀ ਉੱਥੇ ਪੈਸੇ ਰੱਖਦੇ ਦੇਣਗੇ ਜਮ ਬੈਂਕ ਦੇ ਵਿੱਚ ਕਾਊਂਟਾ ਹੈ ਉੱਥੇ ਜਮਾ ਕਰਾ ਦਿੱਤੇ ਜਾਣਗੇ ਬਸ ਵਾਹਿਗੁਰੂ ਜੀ ਦਾ ਖਾਲਸਾ ਦੇ ਵਾਹਿਗੁਰੂ ਮੈਂ ਜਰੂਰ ਬੋਲਾਂਗਾ ਹਾਂਜੀ ਮੈਂ ਜੀ ਅਮਰੀਕ ਸਿੰਘ ਸੰਗਤਪੁਰਾ ਨਿਵਾਸੀ ਆਕਾਸ਼ ਐਵੇਨਿਊ ਐਸ ਵੇਡਿ ਗੁਰਦੁਆਰਾ ਸਾਹਿਬ ਦੇ ਵਿੱਚ ਕਤਰ ਹੋਏ ਹਾਂ ਮੈਂ ਇੱਕ ਬੇਨਤੀ ਕਰਨਾ ਕਿ ਜਿੰਨੇ ਵੀ ਦੁਨੀਆ ਦੇ ਸਮੂਹ ਧਾਰਮਿਕ ਸਾਧਵਾਂ ਨੇ ਉਹ ਸਾਧ ਸੰਗਤ ਦੇ ਪੈਸੇ ਨਾਲ ਚੱਲਦੀਆਂ ਨੇ ਸਾਧ ਸੰਗਤਾਂ ਦੇ ਪੈਸੇ ਦੇ ਨਾਲ ਚੱਲਣ ਵਾਲੀਆਂ ਸੰਸਥਾਵਾਂ ਦੇ ਵਿੱਚ ਹਸਾਬਕਦਾਰ ਦੇ ਵਿੱਚ ਹਮੇਸ਼ਾ ਪਾਰਦਰਸ਼ਤਾ ਰਹਿਣੀ ਚਾਹੀਦੀ ਆ ਇਹ ਜੋ ਦਾ ਪ੍ਰਧਾਨ ਜਿਹਨੂੰ ਸੰਗਤ ਨੇ ਹਟਾਇਆ ਵਾ ਇਹ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਤੇ ਸਾਧ ਸੰਗਤ ਨੇ ਮਹਿਸੂਸ ਕੀਤਾ ਕਿ ਇਹ ਸਾਹ ਪਾਰਦਰਸ਼ੀ ਨਹੀਂ ਰੱਖ ਰਿਹਾ ਉਨਾਂ ਆਖਿਆ ਵੀ ਭਲਿਆ ਲੋਕਾ ਤੂੰ ਕਿਸੇ ਦੂਸਰੇ ਬੰਦੇ ਨੂੰ ਸੇਵਾ ਦੇ ਦੇ ਉਹਨੇ ਸੇਵਾ ਦੇਣ ਦੀ بجائے ਬਾਹਰੋਂ ਇੱਕ ਧਾੜ ਲਿਆਉਣ ਦੀ ਕੋਸ਼ਿਸ਼ ਕੀਤੀ ਜਿਹੜੀ ਸਾਡੀ ਸਾਧ ਸੰਗਤ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਅਤੇ ਉਹਨੂੰ ਵਾਪਸ ਗਰੰਗ ਮੋੜਿਆ ਹੁਣਾਂ ਵੀ ਚਾਹੀਦਾ ਜੇ ਤੁਸੀਂ ਧਾਰਮਿਕ ਸੰਸਥਾਵਾਂ ਬਣਾਉਂਦੇ ਹੋ ਤੇ ਉਹਨਾਂ ਦੀ ਰਾਖੀ ਕਰਨ ਦੀ ਸਾਧ ਸੰਗਤ ਦੇ ਵਿੱਚ ਹਿੰਮਤ ਵੀ ਚਾਹੀਦੀ ਆ ਜੋ ਕਿ ਸਾਡੀ ਸਾਧ ਸੰਗਤ ਨੇ ਵਿਖਾਈ ਆ ਅਤੇ ਉਨੇ ਜੋ 18 ਸਾਲ ਦਾ ਤਨੂੰ ਹਿਸਾਬ ਨਹੀਂ ਦਿੱਤਾ ਸਾਧ ਸੰਗਤ ਦਾ ਫਰਜ਼ ਬੰਦਾ ਕਿ ਉਹਦੇ ਕੋਲੋਂ ਹਿਸਾਬ ਲਿਆ ਜਾਵੇ ਨਹੀਂ ਤੇ ਜੇ ਉਹ ਅੱਜ ਹਿਸਾਬ ਨਹੀਂ ਦਿੰਦਾ ਤੇ ਕੱਲ ਨੂੰ ਹੋਰ ਕੋਈ ਬਣੇਗਾ ਤੇ ਉਹ ਵੀ ਹਿਸਾਬ ਨਾ ਦੇਵੇਗਾ ਤੇ ਇੱਕ ਇੱਕ ਗਲਤ ਲੀ ਪੈਂਦੀ ਆ ਕੌਣ ਜਿੰਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਅਸੀਂ ਨਵੀਂ ਜ਼ਿੰਮੇਵਾਰੀ ਇੱਕ ਪੜ੍ਹੇ ਲਿਖੇ ਬਹੁਤ ਸਿਆਣੇ ਤੇ ਸੂਝਵਾਨ ਪੁਰਾਣੇ ਨਿਵਾਸੀ ਸ੍ਰੀ ਹਰਦੀਪ ਸਿੰਘ ਜੀ ਨੇ ਦਿੱਤੀ ਆ ਜਿਨ੍ਹਾਂ ਤੋਂ ਸਾਨੂੰ ਪੂਰੀ ਪੂਰੀ ਮਿਹਰ ਆ ਉਹ ਤੰਦੇ ਹੀ ਨਾ ਸੇਵਾ ਕੱਢ ਗਏ ਜਿਵੇਂ ਸਾਧ ਸੰਗਤ ਚਾਹੇਗੀ ਗੁਰਦੁਆਰਿਆਂ ਦਾ ਸੰਕਲਪ ਸਿਰਫ ਵੱਡੀਆਂ ਬਿਲਡਿੰਗਾਂ ਜਾਂ ਵੱਡੇ ਲੰਗਰ ਜਾਂ ਵੱਡੇ ਫੰਕਸ਼ਨ ਕਰਾਉਣੇ ਨਹੀਂ ਹੁੰਦੇ ਇੱਥੋਂ ਹਰ ਲੋੜਵੰਦ ਦੀ ਮਦਦ ਵੀ ਹੋਣੀ ਚਾਹੀਦੀ ਆ ਜੋ ਕਿ ਸਾਡੇ ਗੁਰੂ ਸਾਹਿਬਾਨ ਦਾ ਸੰਕਲਪ ਆ ਜੇ ਅਸੀਂ ਲੋੜਵੰਦ ਦੀ ਮਦਦ ਕਰਦੇ ਆ ਤਾਂ ਲੈਣ ਵਾਲਾ ਵੀ ਇੱਥੋਂ ਮਹਿਸੂਸ ਨਹੀਂ ਕਰਦਾ ਉਹ ਆਂਦਾ ਮੈਨੂੰ ਗੁਰੂ ਘਰੋਂ ਮਿਲਿਆ ਤੇ ਅਸੀਂ ਦੇਂਦੇ ਆ ਤੇ ਅਸੀਂ ਵੀ ਸਮਝਦੇ ਆ ਕਿ ਗੁਰੂ ਘਰ ਅਸੀਂ ਗੁਰੂ ਘਰ ਨੂੰ ਦੇ ਰਹੇ ਆ ਸਾਡੇ ਗੁਰੂ ਸਾਹਿਬਾਨਾਂ ਨੇ ਇੱਥੇ ਹੀ ਸੰਕਲਪ ਨਾਲ ਗੁਰਦੁਆਰੇ ਸਾਹਿਬ ਦੀ ਸੰਸਥਾ ਆਪਣਾ ਕੀਤੀ ਸੀ ਕੋਈ ਵਿਰੋਧ ਤਾਂ ਨਹੀਂ ਹੈ ਇਹ ਵਿਰੋਧ ਸੰਗਤ ਨੇ ਇਹਨਾਂ ਨੂੰ ਆ ਚੁਣਿਆ ਵਾ ਪਹਿਲਾਂ ਜਿਹੜਾ ਸੀ ਉਹ ਪ੍ਰਧਾਨ ਵਿਰੋਧਤਾ ਕਰਦਾ ਸੀ ਉਹਨੇ ਇੱਕ ਧੜ ਦੇ ਰੂਪ ਵਿੱਚ ਬਾਹਰੋਂ ਬੰਦੇ ਵੀ ਲਿਆਂਦੇ ਇਹ ਸੰਗਤ ਨੇ ਫੈਸਲਾ ਲੈਣਾ ਵੀ ਉਹਦੇ ਬਾਰੇ ਕੀ ਕਰਨਾ ਕਿਉਂ ਲਿਆਂਦੇ ਗਏ ਉਹ ਕਲੋਨੀਆਂ ਦੇ ਵਿੱਚ ਜੇ ਹੁਣੇ ਧੜ ਵੀ ਆਉਣ ਲੱਗੇ ਇੱਕ ਗਲਤ ਰਵਾਇਤ ਪੈਗੀ ਜੇ ਹਿਸਾਬ ਨਹੀਂ ਦਿੰਦਾ ਕੋਈ ਉਹ ਵੀ ਗਲਤ ਰਵਾਇਤ ਪੈਗੀ ਸਾਧ ਸੰਗਤ ਉਹਦਾ ਹਿਸਾਬ ਵੀ ਲਏਗੀ ਤੇ ਉਸ ਗੱਲ ਨੂੰ ਵੀ ਉਹਦੇ ਬਾਰੇ ਵਿਚਾਰਿਆ ਜਾਏਗਾ ਵੀ ਕੀ ਫੈਸਲਾ ਲੈਣਾ ਇਹ ਸਾਂਝਾ ਦਾ ਫਰਜਪੰਦਾ ਵਾਹਿਗੁਰੂ ਜੀ ਸਾਹਿਬ ਵਾਹਿਗੁਰੂ ਜੀ ਆਪਣਾ ਨਾਮ ਰਸਕਿਤੇ ਮੈਂ ਹਰਦੇਵ ਸਿੰਘ ਜੀ ਵਾਸੀ ਆਕਾਸ਼ ਐਵੇਨਿਊ ਪਤੇਗੜ ਚੁਨੀਆ ਰੋਡ ਅੱਜ ਸਾਡੇ ਗੁਰਦੁਆਰਾ ਆਕਾਸ਼ ਐਵੇਨਿਊ ਦੇ ਪ੍ਰਧਾਨ ਦੀ ਚੋਣ ਹੋਈ ਸਰਦਾਰ ਹਰਦੀਪ ਸਿੰਘ ਜੀ ਬੋਪਰੇ ਨੂੰ ਸਾਰੇ ਵਾਕਾ ਨਵਾਸੀਆ ਆਕਾਸ਼ ਐਵੇਨਿਊ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਇਸ ਤੋਂ ਪਹਿਲਾਂ ਗਗਨਦੀਪ ਜੀ 17 ਸਾਲ ਵਧਾਰ ਰਹੇ ਨੇ ਇਸ ਕੋਰਤਾਰੇ ਦੇ ਤੇ ਉਹਨਾਂ ਦੀ ਬੜਾ ਲੰਮਾ ਸਮਾਂ ਸੇਵਾ ਕਰਕੇ ਸੰਗਤ ਨੇ ਪਿਛਲੀ 4 ਤਰੀਕ ਨੂੰ ਉਹਨਾਂ ਨੂੰ ਕਿਹਾ ਏ ਕਿ ਪ੍ਰਧਾਨ ਜੀ ਹੁਣ ਤੁਸੀਂ ਬੜਾ ਲੰਮਾ ਸੇਵਾ ਕਰ ਲਈ ਤੇ ਤੁਸੀਂ ਹੁਣ ਨਵੀਂ ਕਮੇਟੀ ਜਿਹੜੀ ਆ ਇਹ ਚੁਣਨੀ ਆ ਉਹਨਾਂ ਨੇ ਕਿਹਾ ਤੇ ਮੈਨੂੰ ਕੋਈ ਇਤਰਾਜ਼ ਨਹੀਂ ਤੁਸੀਂ ਤਾਂ ਨਵੀਂ ਕਮੇਟੀ ਚੁਣਨ ਤੇ ਹਨਾ ਮੇਰਾ ਅਸਤੀਫਾ ਜਿੰਨੂ ਮਰਜ਼ੀ ਬਣਾ ਦਿਓ ਜੇ ਤੁਸੀਂ ਕਹੋ ਤਾਂ ਮੈਂ ਲਿਖ ਕੇ ਅਸਤੀਫਾ ਦੇ ਦੇਣਾ ਉਹ ਇੰਨੀ ਗੱਲ ਕਹਿ ਕੇ ਗੁਰਦੁਆਰੇ ਦੇ ਚਲੇ ਗਏ ਆ ਤੇ ਗੁਰਦੁਆਰੇ ਦੀ ਸਾਰੀ ਸੰਗਤ ਨੇ ਮਤਲਬ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਚ ਅਰਦਾਸ ਕੀਤੀ ਹੁਕਮਨਾਮਾ ਲਿਆ ਤੇ ਸਾਰੀ ਸੰਗਤ ਇਹਨਾਂ ਨੂੰ ਜਿਹੜੀ ਆ ਆਕਾਸ਼ ਸਿੰਘ ਨੂੰ ਦੇ ਪ੍ਰਵਾਨ ਕਰਦੀ ਆ ਸਰਬਸੰਮਤੀ ਦੇ ਨਾਲ ਤੇ ਆਪਣੀ ਇਹਨਾਂ ਨੂੰ ਕੁਝ ਮਤਲਬ ਇਹਨਾਂ ਨੇ ਕਮੇਟੀ ਨੂੰ ਸੰਗਤ ਨੇ ਕਿਹਾ ਵੀ ਤੁਸੀਂ ਜਿੱਦਾਂ ਮਹੀਨੇ ਬਾਅਦ ਸਾਰੀ ਸੰਗਤ ਨੂੰ ਇਦਾ ਹਿਸਾਬ ਕਿਤਾਬ ਦੇਣਾ ਕਿੰਨਾ ਖਰਚਾ ਆਇਆ ਕਿੰਨਾ ਨਹੀਂ ਹੈ ਨਾ ਤੇ ਇਹ ਕਮੇਟੀ ਜਿਹੜੀ ਆ ਇਹ 2 ਸਾਲ ਵਾਸਤੇ ਜਿਹੜੀ ਚੁਣੀ ਗਈ ਆ 2 ਸਾਲ ਬਾਅਦ ਨਵੀਂ ਕਮੇਟੀ ਚੁਣੀ ਜਾਏਗੀ ਹੁਣ ਕੋਈ ਵਿਰੋਧ ਤਾਂ ਨਹੀਂ ਹੈ ਜੀ ਇਸ ਟਾਈਮ ਤੇ ਕੋਈ ਵਿਰੋਧ ਤਾਂ ਨਹੀਂ ਆਪੇ ਸੰਗਤ ਵੀ ਕੋਈ ਨਹੀਂ ਬੰਦਾ ਹੋ ਸਕਦੇ ਆ ਜਿੰਨੀ ਸੰਗਤ ਆ ਇੱਥੇ ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਤੁਹਾਨੂੰ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮਤਲਬ ਇੱਥੇ ਜਿੰਨੀ ਸੰਗਤ ਆ ਕੋਈ ਤੁਹਾਨੂੰ ਗੱਲ ਨਹੀਂ ਕਹੂਗੀ ਸਰਦੀਪ ਜੀ ਨੂੰ ਸੇਵਾਦਾਰ ਦੀ ਹਾਂ ਬਿਲਕੁਲ ਸਰਦਾਰਦੀਪ ਸਿੰਘ ਬੋਪੜਾ ਇਹਨੂੰ ਸੇਵਾਦਾਰ ਦੀ ਮੁੱਖ ਸੇਵਾਦਾਰ ਦੀ ਜਿਹੜੀ ਆ ਉਹ ਇੱਥੇ ਦੀ ਸੇਵਾ ਬਖਸ਼ੀ ਗਈ ਹੈ ਨਾਲ ਇਹਨਾਂ ਦੀ ਟੀਮ ਆ ਮਤਲਬ ਮੈਂਬਰ ਆ 8-8 ਸਰਬਸੰਮਤੀ ਨਾਲ ਆ ਸਾਰਾ ਸਭ ਹੈ ਤੇ ਬਾਕੀ ਤੁਸੀਂ ਸੰਗਤ ਨੂੰ ਪੁੱਛ ਸਕਦੇ ਹੋ ਮੇਰੇ ਤੇ ਜਿੰਨੇ ਮਰ ਹਾਂਜੀ ਆਪਣਾ ਨਾਮ ਦਰਖਾ ਅੱਜ ਮੇਰਾ ਸੁਪੰਦ ਕੋਠਾ ਰਾਜੀ ਟੋ ਰਹਿਣ ਵਾਲੇ ਅਸੀਂ ਆਕਾਸ਼ਬ ਜੀ ਹਾਂਜੀ ਅੱਜ ਜਿਹੜਾ ਫੈਸਲਾ ਲਿਆ ਗਿਆ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਜੀ ਕਿੰਨਾਂ ਨੂੰ ਬਣਾਇਆ ਪ੍ਰਧਾਨ ਇਹ ਸਰਦਾਰ ਹਰਬੀਰ ਸਿੰਘ ਜੀ ਪੁੱਪਰ ਆਲ ਜੀ ਜੀ ਹਾਂਜੀ ਸਰਬਸੰਮਤੀ ਨਾਲ ਸਰਬਸੰਮਤੀ ਨਾਲ ਜੀ ਪੂਰੀ ਸਰਬਸੰਮਤੀ ਨਾਲ ਹਾਂਜੀ ਸੁਨੀਲ ਦੀ ਹਾਜ਼ਰੀ ਦੇ ਸੰਗਤ ਦੀ ਹਾਜ਼ਰੀ ਦੇ ਵਿੱਚ ਜੀ ਕੋਈ ਇਤਰਾਜ਼ ਤਾਂ ਨਹੀਂ ਕਿਸੇ ਨੂੰ ਇਤਰਾਜ਼ ਨਹੀਂ ਜੀ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ ਅਸੀਂ ਕਹਿੰਨੇ ਬਹੁਤ ਚੰਗਾ ਕੀਤਾ ਇਹ 14 ਸਾਲ ਤੋਂ ਇਹਨੇ ਕੋਈ ਹਿਸਾਬ ਨਹੀਂ ਦਿੱਤਾ ਕੋਈ ਬੈਂਕ ਇਤੇ 14 ਸਾਲ ਤੋਂ ਕੋਈ ਪੈਸਾ ਜਮਾ ਨਹੀਂ ਹੋਇਆ ਇਸ ਤੋਂ ਪਹਿਲਾਂ ਜਿਹੜੇ ਕੈਸ਼ੀਅਰ ਸਾਹਿਬ ਹੁੰਦੇ ਸੀ ਉਹ ਬੈਂਕ 'ਤੇ ਜਮਾ ਕਰਾਉਂਦੇ ਸੀ ਸੰਗਤ ਨੂੰ ਮਹੀਨੇ ਬਾਅਦ ਹਿਸਾਬ ਦਿੰਦੇ ਸੀ ਖਰਚੇ ਦੱਸਦੇ ਸੀ ਆਮਦਨ ਦੱਸਦੇ ਸੀ ਇਹਨਾਂ ਨੂੰ ਬਹੁਤ ਵੱਡੀ ਸੰਗਤ ਨੇ ਕਿਹਾ ਮੈਂਬਰ ਮੈਂਬਰ ਕਮੇਟੀ ਨੇ ਕਿਹਾ ਵੀ ਤੁਸੀਂ ਹਿਸਾਬ ਦਿਓ ਨਾਲ ਲੈ ਕੇ ਨਹੀਂ ਕਿਸੇ ਨੂੰ ਚੱਲੇ ਜਿਹੜੇ ਵੀ ਫੈਸਲੇ ਕੀਤੇ ਆ ਆਪਰੇ ਕੰਡੇ ਨੇ ਕੀਤੇ ਆ ਕੈਸ਼ੀਆਂ ਦੋਵੇਂ ਚੱਲ ਗਏ ਇੰਨਾ ਕੋ ਰੀਆਂ ਇਹ ਕੈਸ਼ ਖੋਲ ਕੇ ਘਰ ਲੈ ਜਾਂਦੇ ਸੀ ਘਰ ਗਿਣਤੀ ਕਰਦੇ ਸੀ ਇੱਕ ਕੈਂਟਰੀ ਇਨਾਂ ਨੇ ਬੈਂਕ ਵਿੱਚ ਨਹੀਂ ਪਾਈ 14 ਸਾਲ ਤੋਂ ਨਾ ਨਾ ਕੋਈ ਹਿਸਾਬ ਰੱਖਿਆ ਨਾ ਕੋਈ ਇਨਾਂ ਨੇ ਐਂਟਰੀ ਪਾਈ ਆ ਨਾ ਕਿਸੇ ਨੂੰ ਹਿਸਾਬ ਦਿੱਤਾ ਆ ਬਿਲਡਿੰਗ ਪਾਈ ਆ ਪਲਾਟ ਲਿਆ ਕਿਸੇ ਨੂੰ ਦੱਸਿਆ ਨਹੀਂ ਕਿੰਨੇ ਦਾ ਪਲਾਟ ਆ ਕਿੰਨੇ ਦਾ ਨਹੀਂ ਹੈਗਾ ਕੀ ਖਰਚ ਕੀਤਾ ਕਿੰਨੇ ਲੈਂਡਰ ਪਾਇਆ ਇੰਨੇ ਗਾਂਹ ਹੋਰ ਬੰਦੇ ਰੱਖੇ ਸੀ ਉਹ ਬੰਦੇ ਇਹਨੂੰ ਪਤਾ ਹੁੰਦਾ ਸੀ ਉਹਨਾਂ ਨੇ ਬੰਦੇ ਗਾਂ ਲਏ ਉਹਨੇ ਰੈਂਟ ਵਾਲੇ ਕਮੇਟੀਆਂ ਵਾਲੇ ਇੰਨੇ ਇੱਕ ਰਸੀਦ ਨਹੀਂ ਇਹਦੇ ਕੋਈ ਕਿੱਥੇ ਇਹਨੇ ਪੈਸਾ ਵਰਤਿਆ ਕਿੱਥੇ ਨਹੀਂ ਵਰਤਿਆ ਫਿਰ ਕਿਸੇ ਸੰਗਤ ਨੂੰ ਬੁਲਾਉਂਦਾ ਨਹੀਂ ਸੀ ਕੋਈ ਮੈਂਬਰ ਆ ਜਾਣ ਇਥੇ ਵੱਡੇ ਵੱਡੇ ਸੀਨੀਅਰ ਬੰਦੇ ਆ ਜਾਣ ਇਹਨੇ ਆਪਣਾ ਉੱਠਣਾ ਲੰਗਰ ਤੇ ਬਹਿ ਜਾਣਾ ਲੰਗਰ ਮੁੜਕੇ ਲਫਾਫਿਆਂ ਚ ਪਉਣਾ ਬੀਬੀਆਂ ਦੇ ਚ ਬੀਬੀਆਂ ਨੇ ਅੱਗੇ ਲਫਾਫੇ ਕਰਨੇ ਇਹਨੇ ਕਿਸੇ ਸੇਵਾਦਾਰ ਨੂੰ ਕਿਸੇ ਨੂੰ ਇਹ ਨਹੀਂ ਸਿਆਖ ਦਿੱਤਾ ਕਿ ਤੁਸੀਂ ਲੰਗਰ ਵਾਧੂਆ ਤੁਸੀਂ ਵਰਤਾ ਦਿਓ ਬਹੁਤ ਮਾਨ ਬਹੁਤ ਇਮਾਨਦਾਰ ਬੰਦੇ ਉਹ ਪੰਜਾਬ ਸਿਮ ਬੈਂਕ ਤੋਂ ਸੀਨੀਅਰ ਮੈਨੇਜਰ ਰਿਟਾਇਰ ਹੋਏ ਨੇ ਉਹਨਾਂ ਉਹਨਾਂ ਦੀ ਤੇ ਪਿਛੋਕੜ ਸੁਣ ਲਓ ਤੁਸੀਂ ਉਹਤੇ ਬਹੁਤ ਦੇਰ ਤੋਂ ਇੱਥੇ ਰਹਿ ਰਹੇ ਆ ਬਹੁਤ ਗੁਰਮੁਖ ਬੰਦੇ ਆ ਸਾਰਾ ਪਰਿਵਾਰ ਗੁਰਮੁਖ ਬੰਦੇ ਆ ਨਾਈਸ ਬੰਦੇ ਸਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗਗਨਦੀਪ ਸਿੰਘ ਮੁਖ ਸੇਵਾਦਾਰ ਗੁਰਦੁਆਰਾ ਪਾਛੇ 10ਵੇਂ ਆਕਾਸ਼ ਸਾਹਿਬ ਨੂੰ ਪਿਛਲੇ 4 ਮਈ ਨੂੰ ਜੋ ਇੱਥੇ ਘਟਨਾਕ੍ਰਮ ਵਾਪਰਿਆ ਮੈਂ ਉਸ ਬਾਰੇ ਆਪ ਜੀ ਨੂੰ ਸੰਖੇਪ ਰੱਖਣਾ ਚਾਹਨਾ ਚਾਹਾਂਗਾ ਕਿ 4 ਮਈ ਦਿਨ ਐਤਾਂ ਨੂੰ ਜਦੋਂ ਸਾਰੀ ਸੰਗਤ ਜਾ ਚੁੱਕੀ ਸੀ ਇਹ ਕੁਛ ਸਾਡੇ ਸੱਜਣ ਕਲੋਨੀ ਦੇ ਆਏ ਨੇ ਤੇ ਇਹਨਾਂ ਨੇ ਆ ਕੇ ਕਿਹਾ ਜੀ ਅਸੀਂ ਪ੍ਰਧਾਨਗੀ ਦੀ ਚੋਣ ਕਰਨੀ ਹੈ ਤੇ ਹਰਦੀਪ ਸਿੰਘ ਜੀ ਨੂੰ ਪ੍ਰਧਾਨ ਨਿਯੁਕਤ ਕਰਦੇ ਹਾਂ ਮੈਂ ਇਹਨਾਂ ਨੂੰ ਉੱਠ ਕੇ ਬੇਨਤੀ ਕੀਤੀ ਵੀ ਮੇਰਾ ਅਸਤੀਫਾ ਮੈਂ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਤੁਸੀਂ ਜਿਹੜੀ ਚੋਣ ਕਰਨੀ ਹੈ ਉਹ ਸੰਗਤ ਵਿੱਚ ਅਨਾਉਂਸ ਕਰਕੇ ਕਰੋ ਇਹ ਸੰਗਤ ਨੂੰ ਪਤਾ ਹੋਵੇ ਕਰੋ ਇਹ ਪਰ ਇਹਨਾਂ ਨੇ ਕੀ ਕੀਤਾ ਵੀ ਘਰੋਂ ਹੀ ਸਰੋਪੇ ਲੈ ਕੇ ਆਏ ਤੇ ਆਪਣੇ ਆਪ ਇੱਕ ਦੂਜੇ ਤੇ ਗੱਲ ਪਾਉਣੀ ਸ਼ੁਰੂ ਕਰਦੇ ਸੋ ਮੈਂ ਸਮਝਦਾ ਵੀ ਇਹ ਜਿਹੜੀ ਕਮੇਟੀ ਆ ਇਹ ਸਿਆਸਤ ਤੋਂ ਪ੍ਰੇਰਿਤ ਕਮੇਟੀ ਆ ਧਾਰਮਿਕ ਬੰਦਾ ਕੋਈ ਵੀ ਆਉਣਾ ਚਾਹੁੰਦਾ ਵਾ ਉਹਨੂੰ ਵੈਲਕਮ ਆ ਇਹਨਾਂ ਤੋਂ ਬਗੈਰ ਕੋਈ ਵੀ ਆ ਜੇ ਸਾਨੂੰ ਕੋਈ ਇਤਰਾਜ਼ ਨਹੀਂਗਾ ਪਰ ਇਹ ਕਮੇਟੀ ਦੇ ਪਿੱਛੇ ਸਿਆਸਤਾਂ ਕਿਉਂਕਿ ਕੌਂਸਲਰ ਦੀਆਂ ਵੋਟਾਂ ਲੰਗੀਆਂ ਨੇ ਉਹਦੇ ਵਿੱਚ ਅਸੀਂ ਕਿਸੇ ਹੋਰ ਦੀ ਮਦਦ ਕੀਤੀ ਆ ਇਹਨਾਂ ਦਾ ਗਰੁੱਪ ਜਿਹੜਾ ਹੋਰ ਆ ਜਿੰਨਾਂ ਦੀ ਮਦਦ ਕਰ ਰਹੇ ਨੇ ਨਹੀਂ ਸਰਬਸੰਮਤੀ ਨਹੀਂ ਕੋਈ ਵੀ ਹੋਈ ਜੀ ਜਦੋਂ 4 ਮਈ ਨੂੰ ਜੋ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਮੈਂ ਦੇਖਿਆ ਵੀ ਮੈਂ ਤੇ ਇੱਕ ਸਿੱਖ ਦਾ ਓਟ ਆਸਰਾ ਅਕਾਲ ਤਖਤ ਸਾਹਿਬ ਹੀ ਹੁੰਦਾ ਵਾ ਸੋ ਮੈਂ ਉੱਥੇ ਜਾ ਕੇ ਆਪਣੀ ਦੁੱਖ ਦੱਸਿਆ ਸੀ ਦਰਦ ਦੱਸਿਆ ਸੀ ਉਹਨਾਂ ਨੇ ਅੱਗੋਂ ਡਿਊਟੀ ਲਗਾਈ ਸੀ ਪ੍ਰਚਾਰਕਾਂ ਦੀ ਤੇ ਹੋਰ ਸੱਜਣਾ ਦੀ ਜਿਨ੍ਹਾਂ ਨੇ ਆ ਕੇ ਇੱਥੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਬਾਰੀ ਬੰਦੇ ਦੱਸ ਰਹੇ ਉਹ ਬਾਰੀ ਬੰਦੇ ਨਹੀਂ ਉਹਨਾਂ ਕੋਲ ਲਿਖਤੀ ਆਰਡਰ ਸੀਗੇ ਵੀ ਅਕਾਲ ਤਖਤ ਸਾਹਿਬੋਂ ਉਹਨਾਂ ਦੀ ਡਿਊਟੀ ਲੱਗੀ ਸੀ ਸੋ ਉਹਨਾਂ ਉਹਨਾਂ ਨੇ ਆ ਕੇ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਇਹ ਫੇਰ ਵੀ ਨਹੀਂ ਮੰਨੇ ਹੁਣ ਜੋ ਫੈਸਲਾ ਅਕਾਲ ਤਖਤ ਸਾਹਿਬ ਕਰਨਗੇ ਸਾਨੂੰ ਮਨਜ਼ੂਰ ਹੋਏਗਾ ਨਹੀਂ ਨਵੇਂ ਪ੍ਰਧਾਨ ਤੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਨਵਾਂ ਵੇਖੋ ਗੁਰੂ ਘਰ ਆ ਜਿਹੜੀ ਸਿਆਸਤ ਆ ਉਹ ਗੁਰਦੁਆਰੇ ਦੇ ਚਾਰ ਦਵਾਰੀ ਤੋਂ ਬਾਹਰ ਕਰਨੀ ਚਾਹੀਦੀ ਆ ਗੁਰਦੁਆਰੇ ਦੀ ਚਾਰ ਦੁਆਰੀ ਗੁਰਦਰਾ ਸਾਹਿਬ ਦੀ ਚਾਰ ਦੁਆਰੇਂ ਸਿਆਸਤ ਨਹੀਂ ਹੋਣੀ ਚਾਹੀਦੀ ਮੈਂ ਤੇ ਸਮਝਦਾ ਉਥੇ ਹਰ ਸਿੱਖ ਨੇ ਜਾਣਾ ਉਥੇ ਕਾਂਗਰਸ ਨੇ ਵੀ ਨਹੀਂ ਜਾਣਾ ਅਕਾਲੀ ਨੇ ਵੀ ਜਾਣਾ ਕਾਮਰੇਡ ਨੇ ਵੀ ਜਾਣਾ ਵਾ ਕੋ ਫੋਰ ਵੀ ਆਮ ਆ ਜਿੰਨੀਆਂ ਵੀ ਸਿਆਸੀ ਪਾਰਟੀਆਂ ਪਹਿਲਾਂ ਸਿੱਖਾ ਬੰਦਾ ਪਾਰਟੀਆਂ ਬਾਅਦ ਚ ਨੇ ਸੋ ਮੈਂ ਸਮਝਦਾ ਸਿਆਸਤ ਜਿਹੜੀ ਗੁਰਦਰਾ ਸਾਹਿਬ ਤੋਂ ਬਾਅਦ ਚ ਕਰਨੀ ਚਾਹੀਦੀ ਹੈ ਵੋਟਾਂ ਦੀ ਸਿਆਸਤ ਜਿਹੜੀ ਹੈਗੀ ਆ ਉਹਦੇ ਕਰਕੇ ਸਾਰਾ ਮਸਲਾ ਇਹਨਾਂ ਨੇ ਬਣਾਇਆ ਗਿਆ ਵਾ ਮੈਨੂੰ ਪ੍ਰਧਾਨਗੀ ਦਾ ਕੋਈ ਚੱਕਰ ਨਹੀਂ ਹੈਗਾ ਮੈਂ ਬੜਾ ਲੰਮਾ ਸੇਵਾ ਕੀਤੀ ਆ ਪਰ ਮੈਂ ਚਾਹਣਾ ਕੋਈ ਯੋਗ ਬੰਦਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ ਗੁਰਸੇਖ ਬੰਦਾ ਹੋਵੇ ਉਹ ਜਦੋਂ ਮਰਜ਼ੀ ਆ ਕੇ ਮੇਰੇ ਕੋਲ ਸੇਵਾ ਲੈ ਸਕਦਾ ਹਿਸਾਬ ਵੀ ਲੈ ਸਕਦਾ ਸਭ ਕੁਝ ਲੈ ਸਕਦਾ ਹਿਸਾਬ ਜਿਹੜਾ ਉਹ ਕੈਸ਼ਰ ਸਾਹਿਬ ਨੇ ਦੇਣਾ ਵਾ ਚਾਹੇ ਮੇਰੀ ਟਿਨਯੂਰ ਦਾ ਲੈਣ ਚਾਹੇ ਉਸ ਤੋਂ ਵੀ ਪਿਛਲੇ ਦਾ ਲੈਣਾ ਇੱਕ ਇੱਕ ਪਾਈ ਪਾਈ ਦਾ ਹਿਸਾਬ ਆ ਗੁਰੂ ਘਰ ਦਾ ਪੈਸਾ ਵਾ ਇੱਕ ਇੱਕ ਪਾਈ ਪਾਈ ਦਾ ਹਿਸਾਬ ਆ ਜੋ ਅਸੀਂ ਪਿਛਲੇ ਸਮੇਂ ਗੁਰੂ ਘਰ ਦੇ ਕੰਮ ਡਵੈਲਪਮੈਂਟ ਲਈ ਕੀਤੇ ਨੇ ਉਹ ਵੀ ਦਿਖ ਰਹੇ ਨੇ ਤੇ ਜੋ ਅਸੀਂ ਪ੍ਰੋਗਰਾਮ ਸਮਾਗਮ ਕਰਾਉਂਦੇ ਰਹੇ ਨੇ ਆ ਆਪਾਂ ਜਿਹੜੇ ਸਿੱਖੀ ਨਾਲ ਜੋੜਨ ਲਈ ਉਹ ਵੀ ਸਾਰੀ ਸੰਗਤ ਬ੍ਰੇਥੀ ਦੀ ਕਲੋਨੀ ਨੂੰ ਪਤਾ ਨਹੀਂ ਨਹੀਂ ਪ੍ਰਧਾਨ ਤੇ ਚੁਣੇ ਨਹੀਂ ਗਏ ਜੀ ਹੁਣ ਤੇ ਫੈਸਲਾ ਜਦੋਂ ਆਪਾਂ ਕੋਈ ਵੀ ਮਸਲਾ ਕਿਸੇ ਕੋਲ ਆਉਂਦਾ ਵਾ ਚਾਹੀ ਦੁਨਿਆਵੀ ਮਸਲਾ ਹੋਵੇ ਜੇ ਉਹ ਨਹੀਂ ਕਿਤੇ ਸੁਣਵਾਈ ਹੁੰਦੀ ਤੇ ਉਹ ਬੰਦਾ ਕੋਰਟ 'ਚ ਜਾਂਦਾ ਸੋ ਅਸੀਂ ਇਸੇ ਕਰਕੇ ਜਦੋਂ ਸਾਡੀ ਇਹਨਾਂ ਨੇ ਗੱਲ ਨਹੀਂ ਸੁਣੀ ਵੀ ਸੰਗਤ ਵਿੱਚ ਚੁਣੋ ਤੇ ਅਸੀਂ ਅਕਾਲ ਤਖਤ ਸਾਹਿਬ ਤੇ ਉਹ ਦਰਖਾਸਤ ਦੇ ਦਿੱਤੀ ਸੀ ਉਹ ਹੁਣ ਜੋ ਅਕਾਲ ਤਖਤ ਸਾਹਿਬ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋ ਜਾਏਗਾ ਦੇ ਮੈਂਬਰ ਤੇ ਉਹਨਾਂ ਦੇ ਹੀ ਨੇ ਨਾ ਉਹ ਉਹ ਬੰਦੇ ਜਿਹੜੇ ਸਰੋਪਾ ਪਾ ਰਹੇ ਨੇ 2000 ਸਾਲ ਚ ਗੁਰਦੁਆਰਾ ਸਾਹਿਬ ਬਣਿਆ ਸੀ 25 ਸਾਲ ਹੋ ਗਏ ਨੇ ਉਹ ਅੱਜ ਤੱਕ ਗੁਰਦੁਆਰੇ 25 ਵਾਰੀ ਨਹੀਂ ਆਏ ਹੋਣੇ 25 ਸਾਲਾਂ ਚ ਸੋ ਉਹ ਸਰੋਪੇ ਪਾ ਰਹੇ ਨੇ ਦੇਖੋ ਜੀ ਪ੍ਰਧਾਨ ਤੇ ਕਹਿਣਾ ਹੀ ਗਲਤ ਆ ਜੀ ਗੁਰੂ ਘਰ ਤੇ ਸੇਵਾ ਹੁੰਦੀ ਆ ਸੇਵਾ ਕੋਈ ਵੀ ਕਰ ਸਕਦਾ ਅਸੀਂ ਤੇ ਸੇਵਾਦਾਰ ਦੇ ਤੌਰ ਤੇ ਸੇਵਾ ਕੀਤੀ ਆ ਜੇ ਉਹਨਾਂ ਨੇ ਪ੍ਰਧਾਨਗੀ ਕਰਨੀ ਆ ਤੇ ਉਹਨਾਂ ਨੂੰ ਮੁਬਾਰਕ ਉਹ ਆਪਣੇ ਹਿਸਾਬ ਨਾਲ ਕਰੀ ਜਾਣ ਉਹ ਘਰੋਂ ਸਰੋਪੇ ਲੈ ਆ ਕੇ ਪਾ ਲੈਣ ਪਰ ਗੁਰੂ ਘਰ ਦੀ ਬਖਸ਼ਿਸ਼ ਰੋਪਾ ਉਹਨਾਂ ਨੂੰ ਅੱਜ ਤੱਕ ਨਹੀਂ ਮਿਲਿਆ ਤੇ ਨਾ ਮੈਨੂੰ ਲੱਗਦਾ ਇਹਨਾਂ ਨੂੰ ਹਰਦੀਪ ਕੋਈ ਨਵਾਂ ਬੰਦਾ ਕੋਈ ਗੁਰਸਿੱਖ ਬੰਦਾ ਆ ਜਾਵੇ ਉਹ ਵੈਲਕਮ ਆ ਸਿਆਸਤ ਤੋਂ ਪ੍ਰੇਰਿਤ ਆ ਇਸ ਕਰਕੇ ਸੰਗਤ ਨੂੰ ਵੀ ਨਹੀਂ ਪ੍ਰਵਾਨ ਤੇ ਸਾਨੂੰ ਵੀ ਨਹੀਂ ਪ੍ਰਵਾਨ